ਅੰਮ੍ਰਿਤਪਾਲ ਸਿੰਘ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਸਾਥੀਆਂ ਨੇ ਬਿਆਨ ਦਰਜ ਕਰਵਾਏ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਸ਼ਾ ਕਰਨ ਲੱਗ ਗਏ ਨੇ।
ਮੈਂ ਸਮਝਦਾ ਬੜੇ ਉਹ ਬੇਵਕੂਫ ਨੇ ਜਿਨ੍ਹਾਂ ਨੇ ਬੰਦਿਆਂ ਨੇ ਇਹ ਦਫਾ 27 ਦੇ ਬਿਆਨ ਲਿਖੇ ਨੇ। ਤੁਸੀਂ ਥੱਲੇ ਤੁਸੀਂ ਲਾ ਲਓ ਤਰੀਕ ਤਾਂ ਸਹੀ ਪਾ ਲਓ, ਤੁਸੀਂ ਤਰੀਕ ਤੁਸੀਂ 27 ਫਰਵਰੀ ਪਾਈ ਜਾਂਦੇ ਹੋ, ਲੈ ਕੇ ਉਹਨਾਂ ਨੂੰ ਤੁਸੀਂ 18 ਮਾਰਚ ਨੂੰ ਆਏ ਹੋ, ਤਾਂ ਇੱਥੋਂ ਹੀ ਪਤਾ ਲੱਗਦਾ ਸਾਰਾ ਕੁਝ ਜਾਅਲੀ ਹੈ, ਝੂਠਾ ਹੈ ਜੀ ਕੰਮ ਜੀ ਇਹ।
ਹੂੰ।
ਤਾਂ ਤੁਸੀਂ ਦੇਖੋ ਉਦੋਂ ਵੱਧ ਨਲਾਇਕੀ ਪੁਲਿਸ ਪ੍ਰਸ਼ਾਸਨ ਦੀ ਇਹ ਹੈ, ਤੁਸੀਂ ਲਾ ਲਓ ਲੈ ਕੇ ਉਹਨਾਂ ਨੂੰ ਅਜਨਾਲੇ ਵਾਲੇ ਕੇਸ ਚ ਆਏ ਹੋ 39 ਨੰਬਰ FIR ਚ, ਗੱਲਾਂ ਤੁਸੀਂ ਉਸ ਰਿਕਾਰਡ ਕਰੀ ਜਾਂਦੇ ਹੋ ਡਿਬਰੂਗੜ੍ਹ ਜੇਲ੍ਹ ਦੀਆਂ।
ਜੀ। ਜੀ।
ਵੀ ਤੁਸੀਂ ਦੇਖੋ ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ, ਕਰੈਕਟਰ ਅਸੈਸੀਨੇਸ਼ਨ ਕਰਨ ਦੇ ਲਈ ਇਹ ਸਾਰਾ ਕੁਝ ਉਹ ਕਰ ਰਹੇ ਨੇ ਜੀ।
ਹੂੰ।
ਉਹਨਾਂ ਵਿਚਾਰਿਆਂ ਦਾ ਤੁਸੀਂ ਲਾ ਲਓ ਕਿਸੇ ਤਰੀਕੇ ਨਾਲ ਖਾਲੀ ਕਾਗਜ਼ਾਂ ਉੱਪਰ ਸਾਈਨ ਕਰਾ ਲਏ,
ਖਬਰ ਬਾਅਦ ਚ ਬਾਹਰ ਆਉਂਦੀ ਹੈ ਵੀ ਅਸ਼ਲੀਲ ਚੈਟ ਜੀ ਕੁੜੀਆਂ ਦੇ ਨਾਲ ਕਰਦਾ ਸੀ ਅੰਮ੍ਰਿਤਪਾਲ, ਤੇ ਉਹ
ਤੇ ਉਹ ਜਿਹੜਾ SHO ਕਹਿ ਰਿਹਾ ਸੀ ਸਾਨੂੰ ਚੈਟਾਂ ਕਿਸੇ ਨੇ ਦਿੱਤੀਆਂ ਨੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ ਚੈਟਾਂ ਉੱਪਰ। ਪਰ ਜੋ ਤੁਸੀਂ ਦੇਖੋ ਜੋ ਨੈਸ਼ਨਲ ਮੀਡੀਆ ਉਹਨਾਂ ਦਿਨਾਂ ਦੇ ਵਿੱਚ ਇਹ ਕਹਿ ਰਿਹਾ ਸੀ ਵੀ ਅਸੀਂ ਤਾਂ ਜੀ ਜਿਹੜੀ ਚੈਟ ਹੈ ਟਿੰਡਰ ਤੋਂ ਅਪਲਾਈ ਕੀਤੀ ਹੈ, ਪੁਲਿਸ ਇਹ ਕਹਿ ਰਹੀ ਹੈ ਟਿੰਡਰ ਦਾ ਜਵਾਬ ਆਇਆ, ਹਾਲਾਂਕਿ ਪੁਲਿਸ ਕਹਿ ਰਹੀ ਹੈ ਅਸੀਂ ਤਾਂ ਕਦੇ ਅਪਲਾਈ ਨਹੀਂ ਕੀਤਾ ਟਿੰਡਰ ਨੂੰ ਜੀ। ਤਾਂ ਅਖਬਾਰਾਂ ਕੁਝ ਹੋਰ ਕਹਿੰਦੀਆਂ ਨੇ, ਨੈਸ਼ਨਲ ਮੀਡੀਆ ਕੁਝ ਹੋਰ ਕਹਿੰਦਾ, ਪੁਲਿਸ ਕੁਝ ਹੋਰ ਕਹਿੰਦੀ ਹੈ ਜੀ।
ਮੁੱਖ ਮੰਤਰੀ ਦੇ ਦਾਅਵੇਦਾਰ ਦੇ ਤੌਰ ਤੇ ਵੀ ਕਈ ਦੇਖ ਰਹੇ ਆ, ਪਰ ਜਿਹੜੇ ਵਿਰੋਧੀ ਨੇ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਕੋਈ ਗੱਲ ਨਹੀਂ, ਜਦੋਂ ਜਲਦੀ ਜ਼ਮਾਨਤਾਂ ਵੀ ਹੋ ਜਾਣਗੀਆਂ ਇਹਨਾਂ ਦੇ ਸਾਥੀਆਂ ਦੀਆਂ, ਉਹ ਬਾਹਰ ਆ ਕੇ ਦੱਸ ਦੇਣਗੇ, ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਕਰਦਾ ਸੀ ਜਾਂ ਨਹੀਂ ਕਰਦਾ ਸੀ। ਕਹਿੰਦੇ ਅੰਦਰ ਬਹੁਤ ਫੁੱਟ ਹੈ ਪਈ ਹੋਈ ਆਪਸ ਦੇ ਵਿੱਚ, ਤੇ ਉਹਨਾਂ ਨੂੰ ਸਾਰਾ ਪਤਾ ਵੀ ਅੰਮ੍ਰਿਤਪਾਲ ਸਿੰਘ ਹੋਰੀਂ ਕੀ ਕਰਦੇ ਜੀ। ਕੀ ਇਹਨਾਂ ਦੀ ਸਰਕਾਰਾਂ ਦੀ ਕਿਰਦਾਰ ਕੁਸ਼ੀ ਜਾਂ ਸਰਕਾਰਾਂ ਦੀ ਨਲਾਇਕੀ ਸਾਹਮਣੇ ਨਹੀਂ ਆਉਂਦੀ ਵੀ ਇੰਨੀਆਂ ਹਾਈ ਸਿਕਿਉਰਿਟੀ ਜੇਲ੍ਹਾਂ ਦੇ ਵਿੱਚ ਰੱਖ ਕੇ ਜੀ ਜੇ ਫਿਰ ਉੱਥੇ ਨਸ਼ੇ ਕੀਤੇ ਜਾਣ, ਤਾਂ ਇਹਦਾ ਮਤਲਬ ਹਾਈ ਸਿਕਿਉਰਿਟੀ ਜੇਲ੍ਹਾਂ ਦੇ ਵਿੱਚ ਵੀ ਨਸ਼ਾ ਸਪਲਾਈ ਹੁੰਦਾ ਜੀ, ਇਹ ਮੰਨੀਏ ਜੀ?
ਦੇਖੋ
ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਕਿਰਪਾ ਹੈ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਜੀ।
ਚਲੋ ਅੱਛਾ ਜੀ, ਮੈਨੂੰ ਪਤਾ ਲੱਗਿਆ ਜੀ ਖਬਰ ਤੋਂ ਹੀ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਸਾਥੀਆਂ ਨੇ ਬਿਆਨ ਦਰਜ ਕਰਵਾਏ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਸ਼ਾ ਕਰਨ ਲੱਗ ਗਏ ਨੇ ਜੀ।
ਨਹੀਂ ਨਹੀਂ ਜੀ, ਇਹ ਤਾਂ ਦੇਖੋ ਜੀ ਜੋ MP ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕਿਰਦਾਰ ਕੁਸ਼ੀ ਵਾਲੀ ਇਹ ਜਿਹੜੀ ਗੱਲਬਾਤ ਹੈ, ਇਹ ਜਾਣਬੁੱਝ ਕੇ ਉਛਾਲੀ ਜਾ ਰਹੀ ਹੈ। ਉਹਨਾਂ ਦੇ ਕਿਸੇ ਸਾਥੀ ਨੇ ਕੋਈ ਐਸੇ ਕੋਈ ਜੱਜ ਸਾਹਿਬ ਕੋਲ ਕੋਈ ਬਿਆਨ ਦਰਜ ਨਹੀਂ ਕਰਾਏ ਕਿਸੇ ਕੋਲ। ਉਹਦਾ ਦਫਾ 27 ਦੇ ਬਿਆਨ ਨੇ ਆਫ ਐਵੀਡੈਂਸ ਐਕਟ, ਜੋ ਕਿ ਪੁਲਿਸ ਕੁਝ ਵੀ ਲਿਖ ਸਕਦੀ ਹੁੰਦੀ ਹੈ। ਐਵੀਡੈਂਸ ਐਕਟ ਤੇ ਜਿਹੜੇ ਦਫਾ 27 ਦੇ ਜਿਹੜੇ ਬਿਆਨ ਹੁੰਦੇ ਆ, ਇਹਨਾਂ ਦੀ ਕੋਈ ਮਾਨਤਾ ਨਹੀਂ ਹੁੰਦੀ ਕਿਤੇ ਵੀ ਜੀ, ਤੇ ਅਦਾਲਤ ਦੇ ਵਿੱਚ ਇਹਨਾਂ ਬਿਆਨਾਂ ਦੀ ਕੋਈ ਮਾਨਤਾ ਨਹੀਂ ਹੁੰਦੀ।
ਅੱਛਾ ਜੀ।
ਪੁਲਿਸ ਕਿਸੇ ਨੂੰ ਡਰਾ ਧਮਕਾ ਕੇ ਚਾਹੇ ਖਾਲੀ ਕਾਗਜ਼ਾਂ ਉੱਪਰ ਸਾਈਨ ਕਰ ਦੇਵੇ, ਚਾਹੇ ਕਿਸੇ ਦੇ ਸਾਈਨ ਖੁਦ ਹੀ ਕਰ ਲਵੇ, ਤੇ ਇਹ ਜਿਹੜੇ ਦਫਾ 27 ਦੇ ਬਿਆਨ ਪੁਲਿਸ ਕੁਝ ਵੀ ਕਰ ਸਕਦੀ ਜਦੋਂ ਬੰਦਾ ਉਹਨਾਂ ਦੀ ਕਸਟਡੀ 'ਚ ਹੈ।
ਜੀ।
ਤੇ ਇਸ 'ਚ ਨਾ ਭਾਈ ਸਾਹਿਬ ਇੱਕ ਦੇਖਣ ਵਾਲੀ ਗੱਲ ਹੋਰ ਬੜੀ ਤਰੀਕੇ ਨਾਲ ਹੈ। ਤੁਸੀਂ ਦੇਖੋ ਇਹ ਜਿਹੜੇ ਬਿਆਨ ਨੇ ਇਹ ਅਜਨਾਲਾ ਪੁਲਿਸ ਨੇ ਲਿਖੇ ਨੇ ਤੇ ਕਥਿਤ ਤੌਰ ਤੇ 18 ਮਾਰਚ 2025 ਤੋਂ ਬਾਅਦ ਲਿਖੇ ਗਏ ਨੇ ਇਹ।
ਜੀ। ਠੀਕ ਹੈ ਜੀ।
ਪਰ ਉਹਨਾਂ ਬਿਆਨਾਂ ਦੇ ਥੱਲੇ ਹੀ ਜਿਹੜੀ ਤਰੀਕ ਪਾਈ ਗਈ ਹੈ ਉਹ 27 ਫਰਵਰੀ 2025 ਪਾਈ ਗਈ ਹੈ, ਜਦੋਂ ਸਾਰੇ ਬੰਦੇ ਡਿਬਰੂਗੜ੍ਹ ਹੁੰਦੇ ਸੀ।
ਅੱਛਾ ਜੀ। ਜੀ।
ਤਾਂ ਉੱਥੋਂ ਪਤਾ ਲੱਗਦਾ ਹੈ ਜੀ ਵੀ ਇਹ ਪੁਲਿਸ ਨੇ ਜਿਹੜੇ ਬਿਆਨ ਨੇ ਬਾਅਦ ਚੋਂ ਤਿਆਰ ਕੀਤੇ ਹੈ।
ਜੀ।
ਉਹਨਾਂ ਵਿਚਾਰਿਆਂ ਦਾ ਤੁਸੀਂ ਲਾ ਲਓ ਕਿਸੇ ਤਰੀਕੇ ਨਾਲ ਖਾਲੀ ਕਾਗਜ਼ਾਂ ਉੱਪਰ ਸਾਈਨ ਕਰਾ ਲਏ ਜਾਂ ਜਿਵੇਂ ਮਰਜ਼ੀ, ਜੋ ਉੱਥੇ ਜੋ ਪੁਲਿਸ ਨੇ ਕਹਾਣੀ ਉੱਪਰ ਘੜ ਦਿੱਤੀ ਥੱਲੇ ਉਹ, ਕਿਉਂਕਿ ਜਿਹੜੀ ਤਰੀਕ ਝੂਠੀ ਪਾਈ ਹੈ ਨਾ ਜੀ, ਉੱਥੋਂ ਸਾਰਾ ਕੁਝ ਹੀ ਸਿੱਧ ਹੁੰਦਾ ਵੀ ਇਹ ਜਿਹੜੇ ਬਿਆਨ ਨੇ ਚਾਹੇ ਦਫਾ 27 ਦੇ ਨੇ, ਇਹ ਪੁਲਿਸ ਵੱਲੋਂ ਮਨ ਘੜਤ ਕਹਾਣੀ ਲਿਖੀ ਹੈ।
ਜੀ।
ਬਾਕੀ ਤੁਸੀਂ ਤਾਂ ਸਰਦਾਰ ਸਾਹਿਬ ਜਾਣਦੇ ਹੋ ਆਪਣੇ ਕੀ ਹਾਲ ਹੈ ਅੱਜ ਕੱਲ੍ਹ, ਕਿੰਨੇ ਪੁਲਿਸ ਦੀ ਬੁਰਸ਼ਾ,
ਜੀ।
ਲੱਖਾ ਸਿੰਘ ਸਿਧਾਣਾ ਦਾ ਮਾਮਲਾ, ਧੱਕੇਸ਼ਾਹੀ, ਨਰਿੰਦਰਪਾਲ ਮੁੰਡੇ ਦਾ ਮਾਮਲਾ ਜਿਹੜਾ, ਅਸੀਂ ਤਾਂ ਬਠਿੰਡੇ ਆ ਉੱਥੋਂ, ਤੇ ਅਸੀਂ ਤਾਂ ਦੇਖੋ ਜੋ ਪੰਜਾਬ ਦੇ ਡੀਜੀਪੀ ਸਾਹਿਬ ਨੇ ਉਹਨਾਂ ਨੂੰ ਅਸੀਂ ਮਾਣਹਾਨੀ ਦਾ ਨੋਟਿਸ ਵੀ ਭੇਜਿਆ ਸੀ ਉਦੋਂ, ਜਦੋਂ ਉਹਨਾਂ ਨੇ ਉਹ ਚੈਟਸ ਪੁਲਿਸ ਨੇ ਦਾਅਵਾ ਕੀਤਾ ਸੀ ਵਾਇਰਲ ਹੋਣ ਦਾ ਜੀ, ਵੀ ਅਸੀਂ ਜੋ ਉਹਨਾਂ
ਹਾਂਜੀ। ਹੂੰ। ਜੀ, ਉਹ ਚੈਟ ਬਾਰੇ ਵੀ ਜੇ ਥੋੜ੍ਹਾ ਜਾਣਕਾਰੀ ਦਿਓ, ਕਿਉਂਕਿ ਉਹ ਇਹ ਵੀ ਖਬਰ ਬਾਅਦ ਚ ਬਾਹਰ ਆਉਂਦੀ ਹੈ ਵੀ ਅਸ਼ਲੀਲ ਚੈਟ ਜੀ ਕੁੜੀਆਂ ਦੇ ਨਾਲ ਕਰਦਾ ਸੀ ਅੰਮ੍ਰਿਤਪਾਲ, ਤੇ ਉਹ ਚੈਟ ਵੀ ਪੁਲਿਸ ਨੇ ਜਿਹੜੀ ਹੈਗੀ ਆ ਕੋਰਟ ਨੂੰ ਦਿੱਤੀ ਹੈ ਜੀ, ਉਸ ਤਰ੍ਹਾਂ ਦਾ ਆਏ ਸੀ।
ਨਹੀਂ ਜੀ, ਕੋਈ ਚੈਟ ਨਹੀਂ ਦਿੱਤੀ। ਇੱਕ ਕੋਈ SHO ਹੈ ਫਰੀਦਕੋਟ ਆਪਣੇ ਉੱਥੇ ਥਾਣੇ ਦਾ, ਤੇ ਉਹ ਜਿਹੜਾ SHO ਕਹਿ ਰਿਹਾ ਸੀ ਸਾਨੂੰ ਚੈਟਾਂ ਕਿਸੇ ਨੇ ਦਿੱਤੀਆਂ ਨੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ ਚੈਟਾਂ ਉੱਪਰ। ਪਰ ਜੋ ਤੁਸੀਂ ਦੇਖੋ ਜੋ ਨੈਸ਼ਨਲ ਮੀਡੀਆ ਉਹਨਾਂ ਦਿਨਾਂ ਦੇ ਵਿੱਚ ਇਹ ਕਹਿ ਰਿਹਾ ਸੀ ਵੀ ਅਸੀਂ ਤਾਂ ਜੀ ਜਿਹੜੀ ਚੈਟ ਹੈ ਟਿੰਡਰ ਤੋਂ ਅਪਲਾਈ ਕੀਤੀ ਹੈ, ਪੁਲਿਸ ਇਹ ਕਹਿ ਰਹੀ ਹੈ ਟਿੰਡਰ ਦਾ ਜਵਾਬ ਆਇਆ, ਹਾਲਾਂਕਿ ਪੁਲਿਸ ਕਹਿ ਰਹੀ ਹੈ ਅਸੀਂ ਤਾਂ ਕਦੇ ਅਪਲਾਈ ਨਹੀਂ ਕੀਤਾ ਟਿੰਡਰ ਨੂੰ ਜੀ। ਤਾਂ ਅਖਬਾਰਾਂ ਕੁਝ ਹੋਰ ਕਹਿੰਦੀਆਂ ਨੇ, ਨੈਸ਼ਨਲ ਮੀਡੀਆ ਕੁਝ ਹੋਰ ਕਹਿੰਦਾ, ਪੁਲਿਸ ਕੁਝ ਹੋਰ ਕਹਿੰਦੀ ਹੈ ਜੀ। ਤਾਂ ਇਹ ਸਾਰਾ ਕੁਝ ਦੇਖੋ ਜਿਹੜਾ
ਇਹ ਪੁਲਿਸ ਨੇ ਕੋਰਟ ਦੇ ਵਿੱਚ ਬਿਆਨ ਕੀਤਾ ਜੀ ਵੀ ਅਸੀਂ ਟੈਂਡਰ ਨੂੰ ਕੋਈ ਅਪਲਾਈ ਨਹੀਂ ਕੀਤਾ ਜਾਂ ਇਹ ਅਫੀਸ਼ੀਅਲ ਹੈ ਜੀ?
ਇਹ SHO ਦੀ ਰਿਕਾਰਡਿੰਗ ਹੈ ਜੀ, ਮੇਰੇ ਕੋਲੇ ਫੋਨ 'ਚ ਵੀ ਲਿੰਕ ਹੈਗਾ ਜੀ, SHO ਦੀ ਵੀਡੀਓ ਰਿਕਾਰਡਿੰਗ, ਮੀਡੀਆ ਬਰੀਫ ਕਰ ਰਿਹਾ SHO।
ਅੱਛਾ ਜੀ।
ਉਹ ਕਹਿ ਰਿਹਾ ਵੀ ਸਾਡੇ ਧਿਆਨ ਦੇ ਵਿੱਚ ਇਹ ਚੈਟਾਂ ਆਈਆਂ ਸੀ ਤੇ ਅਸੀਂ ਵੈਰੀਫਾਈ ਕਰਾਂਗੇ।
ਜੀ।
ਤਾਂ ਅਸੀਂ ਤਾਂ ਜੋ ਡੀਜੀਪੀ ਸਾਹਿਬ ਨੂੰ ਉਸ SHO ਦੇ ਉਲਟ ਵੀ ਕਾਰਵਾਈ ਕਰਨ ਦਾ ਜੋ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹਣ ਦੇ ਲਈ ਬੇਨਤੀ ਕੀਤੀ ਹੈ, ਐਪਲੀਕੇਸ਼ਨ ਲਿਖੀ ਹੈ ਵੀ ਦੇਖੋ ਵਿਦਆਊਟ ਇਹ SHO level ਦਾ ਅਧਿਕਾਰੀ ਥੋੜੀ ਮੀਡੀਆ ਬਰੀਫਿੰਗ ਕਰ ਸਕਦਾ ਹੁੰਦਾ ਜੀ, ਨਾ ਉਹਨਾਂ ਕੋਲੇ ਕੋਈ ਹੱਕ ਹੁੰਦਾ ਜੀ।
ਜੀ ਜੀ।
ਤੁਸੀਂ ਹੈ ਨਾ ਜੀ, ਤਾਂ ਕਰਕੇ ਵੀ ਇਸ ਤੇ ਤੁਸੀਂ ਲਾਓ ਕੋਈ ਮੀਡੀਆ ਰੂਲਸ ਨੇ, ਪੁਲਿਸ ਪ੍ਰਸ਼ਾਸਨ ਦੇ ਐਥਿਕਸ ਹੁੰਦੇ ਨੇ। ਤਾਂ ਦੇਖੋ ਜੀ ਉਹ ਮੇਰੇ ਕੋਲੇ ਖਬਰ ਵੀ ਹੈਗੀ ਹੈ, ਤੁਸੀਂ ਕਹੋਗੇ ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗਾ, ਹਾਲਾਂਕਿ ਪੁਲਿਸ ਨੇ ਰਿਮੂਵ ਨਹੀਂ ਕੀਤੀ ਹਾਲੇ ਤੱਕ। ਕਿੰਨੀ ਜ਼ਿਆਦਾ ਮਾੜੀ ਗੱਲ ਹੈ ਜੀ ਵੀ ਇੱਕ ਤੁਸੀਂ ਲਾ ਲਓ ਤੁਹਾਡਾ ਪੁਲਿਸ ਪ੍ਰਸ਼ਾਸਨ ਹੀ ਕੂੜ ਪ੍ਰਚਾਰ ਕਰ ਰਿਹਾ ਜੀ, ਆਪ ਹੀ ਮੀਡੀਆ ਘਰਾਣੇ ਬਣ ਚੁੱਕੇ ਹੈ ਇਹ।
ਅੱਛਾ। ਹੂੰ।
ਤੇ ਤਾਂ ਕਰਕੇ ਅਸੀਂ ਦੇਖੋ ਪੂਰੀ ਕਾਰਵਾਈ ਕਰ ਰਹੇ ਹਾਂ। ਸਾਡੇ ਪ੍ਰਧਾਨ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਤੇ ਪੂਰੀ ਚਾਰਾਜੋਈ ਕਰ ਰਹੇ ਹਾਂ ਜੀ।
ਹੂੰ। ਨਹੀਂ, ਹੁਣ ਜਿਹੜੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਵਿਰੋਧੀ ਨੇ ਜੀ, ਉਹ ਵੀ ਇਹ ਵੀ ਕਹਿ ਰਹੇ ਆ ਵੀ ਹੁਣ ਇਹ ਜਿਵੇਂ ਕਮੈਂਟਾਂ ਦੇ ਵਿੱਚ ਲੋਕ ਕਹਿ ਰਹੇ ਨੇ ਵੀ ਇਹ ਭਾਈ ਇਹ ਮਨ ਘੜਤ ਕਹਾਣੀ ਆ ਉਹਨਾਂ ਦੀ ਕਿਰਦਾਰ ਕੁਸ਼ੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਰਾਜਨੀਤੀ ਦੇ ਵਿੱਚ ਇਨਵੋਲਵ ਹੋਣਾ ਹੈ ਜਾਂ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਤੌਰ ਤੇ ਵੀ ਕਈ ਦੇਖ ਰਹੇ ਆ। ਪਰ ਜਿਹੜੇ ਵਿਰੋਧੀ ਨੇ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਕੋਈ ਗੱਲ ਨਹੀਂ, ਜਦੋਂ ਜਲਦੀ ਜ਼ਮਾਨਤਾਂ ਵੀ ਹੋ ਜਾਣਗੀਆਂ ਇਹਨਾਂ ਦੇ ਸਾਥੀਆਂ ਦੀਆਂ, ਉਹ ਬਾਹਰ ਆ ਕੇ ਦੱਸ ਦੇਣਗੇ, ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਕਰਦਾ ਸੀ ਜਾਂ ਨਹੀਂ ਕਰਦਾ ਸੀ। ਕਹਿੰਦੇ ਅੰਦਰ ਬਹੁਤ ਫੁੱਟ ਹੈ ਪਈ ਹੋਈ ਆਪਸ ਦੇ ਵਿੱਚ ਤੇ ਉਹਨਾਂ ਨੂੰ ਸਾਰਾ ਪਤਾ ਵੀ ਅੰਮ੍ਰਿਤਪਾਲ ਸਿੰਘ ਹੋਰੀਂ ਕੀ ਕਰਦੇ ਆ ਜੀ।
ਨਹੀਂ ਦੇਖੋ ਜੀ, ਜ਼ਮਾਨਤ ਦੀ ਲੋੜ ਹੀ ਨਹੀਂ। ਪ੍ਰਧਾਨ ਮੰਤਰੀ ਜੋ ਬਾਜੇਕੇ ਹੈਗੇ ਨੇ, ਉੱਥੇ ਗਏ ਸੀ ਉਹ ਇਲਾਜ ਕਰਾਉਣ ਹਸਪਤਾਲ ਦੇ ਵਿੱਚ, ਪੁਲਿਸ ਲੈ ਕੇ ਗਈ ਸੀ, ਉਹਨਾਂ ਨੇ ਸਾਰਾ ਕੁਝ ਜੱਗ ਜ਼ਾਹਿਰ ਕਰ ਦਿੱਤਾ।
ਜੀ।
ਬਿਕਰਮਜੀਤ ਸਿੰਘ ਮਜੀਠੀਏ ਨੂੰ ਵੀ ਠੋਕਵੇਂ ਜਵਾਬ ਦਿੱਤੇ ਸੀ ਪ੍ਰਧਾਨ ਮੰਤਰੀ ਬਾਜੇਕੇ ਨੇ।
ਹੂੰ ਹੂੰ ਹੂੰ।
ਤੇ ਤੁਸੀਂ ਲਾ ਲਓ ਇਹੋ ਜਿਹੀ ਕੋਈ ਗੱਲ ਹੀ ਨਹੀਂ, ਕੋਈ ਸੱਤ ਕੋਈ ਫੁੱਟ ਨਹੀਂ ਜੀ। ਮੈਂ ਮਿਲਣ ਜਾਣਾ ਰਹਿਣਾ, ਚਾਹੇ ਬਠਿੰਡਾ ਜੇਲ੍ਹ ਦੇ ਵਿੱਚੋਂ ਹੁਣ ਚਾਰ ਸਾਥੀ ਨੇ, ਪ੍ਰਧਾਨ ਮੰਤਰੀ ਬਾਜੇਕੇ, ਕੁਲਵੰਤ ਸਿੰਘ ਰਾਊਕੇ, ਬਸੰਤ ਸਿੰਘ ਦੌਲਤਪੁਰਾ, ਚਾਚਾ ਹਰਜੀਤ ਸਿੰਘ, ਉਹਨਾਂ ਕੋਲੇ ਪਟਿਆਲਾ ਜੇਲ੍ਹ 'ਚ ਵੀ ਜਾਣਾ ਹੈ, ਜੋ ਗੁਰਮੀਤ ਸਿੰਘ ਬੁੱਕਣ ਵਾਲਾ, ਰਣਜੀਤ ਸਿੰਘ ਕਲਸੀ, ਗੁਰਿੰਦਰਪਾਲ ਔਜਲਾ, ਤੇ ਰੋਪੜ ਜੇਲ੍ਹ 'ਚ ਵੀ ਜਾ ਕੇ ਆਇਆ ਪੱਪਲਪ੍ਰੀਤ ਸਿੰਘ ਹੋਰਾਂ ਕੋਲ।
ਹਾਂਜੀ। ਜੀ।
ਕੋਈ 9 ਬੰਦਿਆਂ 'ਚ ਕੋਈ ਫੁੱਟ ਵਾਲੀ ਗੱਲ ਨਹੀਂ ਜੀ, ਮੈਂ ਇਸ ਚੀਜ਼ ਦਾ ਦਾਅਵੇਦਾਰ ਹਾਂ ਜੀ।
ਤੇ ਫਿਰ ਜਿਹੜੀ ਇਹ ਬਿਆਨ ਆਪਣੇ ਆਪ ਤੁਸੀਂ ਕਹਿੰਦੇ ਦਫਾ 27 ਦੇ ਅਧੀਨ ਇਹਨਾਂ ਨੇ ਲਿਖ ਲਏ ਜੀ, ਤਾਂ ਉਹਦੇ ਵਿੱਚ ਫਿਰ ਕੀ ਇਹਨਾਂ ਦੀ ਸਰਕਾਰਾਂ ਦੀ ਕਿਰਦਾਰ ਕੁਸ਼ੀ ਜਾਂ ਸਰਕਾਰਾਂ ਦੀ ਨਲਾਇਕੀ ਸਾਹਮਣੇ ਨਹੀਂ ਆਉਂਦੀ ਵੀ ਇੰਨੀਆਂ ਹਾਈ ਸਿਕਿਉਰਿਟੀ ਜੇਲ੍ਹਾਂ ਦੇ ਵਿੱਚ ਰੱਖ ਕੇ ਜੀ ਜੇ ਫਿਰ ਉੱਥੇ ਨਸ਼ੇ ਕੀਤੇ ਜਾਂਦੇ, ਤਾਂ ਇਹਦਾ ਮਤਲਬ ਹਾਈ ਸਿਕਿਉਰਿਟੀ ਜੇਲ੍ਹਾਂ ਦੇ ਵਿੱਚ ਵੀ ਨਸ਼ਾ ਸਪਲਾਈ ਹੁੰਦਾ ਜੀ, ਇਹ ਮੰਨੀਏ?
ਦੇਖੋ ਹਾਂ ਦੇਖੋ ਜੀ, ਇਹ ਚਲੋ ਇਹ ਇੱਕ ਦੂਜੇ ਤੇ ਬਲੇਮ ਸੁੱਟਣਗੇ ਜੀ, ਦੇਖੋ ਅਸਾਮ ਦੀ ਸਰਕਾਰ ਹੈ, ਭਾਜਪਾ ਸਰਕਾਰ ਹੈ, ਵਗੈਰਾ ਵਗੈਰਾ ਹੈ ਨਾ ਜੀ। ਪਰ ਦੇਖੋ ਉਹ ਤਾਂ ਬੜੀ ਨਾ ਉਹਨਾਂ ਦੇ ਬਾਹਰ ਜਿਹੜੇ ਕਮਾਂਡੋ ਤਾਇਨਾਤ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤੁਸੀਂ ਲਾ ਲਓ ਕਿੰਨੇ ਜ਼ਿਆਦਾ ਉੱਥੇ ਸੈਂਸਰਾਂ ਦੇ ਵਿੱਚ ਹੋ ਕੇ ਲੰਘਣਾ ਪੈਂਦਾ, ਮੈਨੂੰ ਪਤਾ ਹੈ ਬਹੁਤ ਜ਼ਿਆਦਾ ਤਲਾਸ਼ੀ ਹੁੰਦੀ ਹੈ ਬਾਹਰ, ਤੇ ਚਾਹੇ ਕੋਈ ਪਰਿਵਾਰਕ ਮੈਂਬਰ ਹੋਵੇ, ਚਾਹੇ ਕੋਈ ਐਡਵੋਕੇਟ ਹੋਵੇ, ਬੜੀਆਂ ਜ਼ਿਆਦਾ ਲੇਅਰਸ ਨੇ ਉੱਥੇ ਤਲਾਸ਼ੀ ਦੀਆਂ, ਤੇ ਇਹ ਚੀਜ਼ ਪੋਸੀਬਲ ਹੋ ਨਹੀਂ ਸਕਦੀ।
ਜੀ। ਜੀ।
ਪਰ ਦੇਖੋ ਨਲਾਇਕੀ ਇੱਥੇ ਹੈ, ਮੈਂ ਸਮਝਦਾ ਬੜੇ ਉਹ ਬੇਵਕੂਫ ਨੇ ਜਿਨ੍ਹਾਂ ਨੇ ਬੰਦਿਆਂ ਨੇ ਇਹ ਦਫਾ 27 ਦੇ ਬਿਆਨ ਲਿਖੇ ਨੇ। ਤੁਸੀਂ ਥੱਲੇ ਤੁਸੀਂ ਲਾ ਲਓ ਤਰੀਕ ਤਾਂ ਸਹੀ ਪਾ ਲਓ, ਤੁਸੀਂ ਤਰੀਕ ਤੁਸੀਂ 27 ਫਰਵਰੀ ਪਾਈ ਜਾਂਦੇ ਹੋ, ਲੈ ਕੇ ਉਹਨਾਂ ਨੂੰ ਤੁਸੀਂ 18 ਮਾਰਚ ਨੂੰ ਆਏ ਹੋ, ਤਾਂ ਇੱਥੋਂ ਹੀ ਪਤਾ ਲੱਗਦਾ ਸਾਰਾ ਕੁਝ ਜਾਅਲੀ ਹੈ, ਝੂਠਾ ਹੈ ਜੀ ਕੰਮ ਜੀ ਇਹ।
ਹੂੰ। ਜੀ ਜੀ। ਫਿਰ ਜਿਹੜੇ ਇਹਨਾਂ ਨੇ ਬਿਆਨ ਕੀਤੇ ਨੇ ਜੀ ਜਾਂ ਪੁਲਿਸ ਅਫਸਰਾਂ ਦੇ ਸਾਈਨ ਵੀ ਹੋਣਗੇ ਉਹਨਾਂ ਦੇ ਉੱਤੇ, ਕਿਹਨੇ ਇਨਕੁਆਇਰੀ ਕੀਤੀ, ਕੀ ਕੀਤਾ, ਫਿਰ ਉਹਨਾਂ ਦੇ ਉੱਤੇ ਉਹਨਾਂ ਨੂੰ ਵੀ ਪਾਰਟੀ ਹੁਣ ਤੁਸੀਂ ਬਣਾਓਗੇ ਜੀ ਕੋਰਟ ਦੇ ਵਿੱਚ?
ਹਾਂਜੀ ਦੇਖੋ ਜੀ, ਪਹਿਲੀ ਗੱਲ ਤਾਂ ਕੋਰਟ ਦੇ ਵਿੱਚ ਇਹਨਾਂ ਦਫਾ 27 ਦੇ ਬਿਆਨਾਂ ਦੀ ਕੋਈ ਉਹ ਹੀ ਹੈ ਨਹੀਂ ਜੀ, ਮਾਨਤਾ ਹੀ ਹੈ ਨਹੀਂ। ਤਾਂ ਤੁਸੀਂ ਦੇਖੋ ਉਦੋਂ ਵੱਧ ਨਲਾਇਕੀ ਪੁਲਿਸ ਪ੍ਰਸ਼ਾਸਨ ਦੀ ਇਹ ਹੈ, ਤੁਸੀਂ ਲਾ ਲਓ ਲੈ ਕੇ ਉਹਨਾਂ ਨੂੰ ਅਜਨਾਲੇ ਵਾਲੇ ਕੇਸ ਚ ਆਏ ਹੋ 39 ਨੰਬਰ FIR ਚ, ਗੱਲਾਂ ਤੁਸੀਂ ਉਸ ਰਿਕਾਰਡ ਕਰੀ ਜਾਂਦੇ ਹੋ ਡਿਬਰੂਗੜ੍ਹ ਜੇਲ੍ਹ ਦੀਆਂ।
ਜੀ। ਜੀ।
ਉਹ ਤਾਂ ਉਸ ਚੀਜ਼ ਨੂੰ 2.5 ਸਾਲ ਹੋ ਗਏ ਨੇ, ਤੇ ਹੁਣ ਡਿਬਰੂਗੜ੍ਹ ਜੇਲ੍ਹ ਵਾਲੀਆਂ ਗੱਲਾਂ ਦਾ ਕੀ ਲੈਣ ਦੇਣ ਉਹਨਾਂ ਨਾਲ? ਤਾਂ ਇੱਥੋਂ ਪਤਾ ਲੱਗਦਾ ਉਹ ਸਿਰਫ ਔਰ ਸਿਰਫ ਸਾਥੀਆਂ ਦੇ ਵੱਲੋਂ ਇਹ ਦਫਾ 27 ਦੇ ਬਿਆਨਾਂ ਨੂੰ ਵਰਤਣਾ ਚਾਹੁੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ ਵੀ।
ਹੂੰ।
ਤੁਸੀਂ ਦੇਖੋ ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ, ਕਰੈਕਟਰ ਅਸੈਸੀਨੇਸ਼ਨ ਕਰਨ ਦੇ ਲਈ ਇਹ ਸਾਰਾ ਕੁਝ ਉਹ ਕਰ ਰਹੇ ਨੇ ਜੀ।
ਜੀ, ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੇ ਸਾਥੀ ਆਏ ਹੋਏ ਨੇ ਜੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਜਿਹੜੇ ਬਠਿੰਡਾ ਜੇਲ੍ਹ ਦੇ ਵਿੱਚ ਜਾਂ ਬੰਦ ਨੇ, ਉਹ ਉਹਨਾਂ ਦਾ ਕਦੋਂ ਤੱਕ ਹੈਗਾ ਜੀ, ਕੀ ਅਪਡੇਟ ਹੈਗੀ ਉਹਨਾਂ ਦੇ ਮਾਮਲੇ ਦੇ ਵਿੱਚ, ਜ਼ਮਾਨਤ ਕਦੋਂ ਤੱਕ?
ਉਹਨਾਂ ਦਾ ਦੇਖੋ ਜੋ ਚਲਾਨ ਆ ਤੁਸੀਂ ਦੇਖਿਆ ਜੋ ਪੇਸ਼ ਹੋ ਚੁੱਕਿਆ, ਜਿਹੋ ਜਿਹਾ ਵੀ ਪੁਲਿਸ ਨੇ ਕੀਤਾ ਹੈ, ਹੁਣ ਉਹਨਾਂ ਦਾ ਜਿਹੜਾ ਟਰਾਇਲ ਹੈ ਉਹ ਕਮਿਟ ਹੋ ਚੁੱਕਿਆ ਹੈ।
ਜੀ।
ਛੋਟੇ ਜੱਜ ਸਾਹਿਬ ਜੋ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਹੁੰਦੇ ਨੇ ਆਪਣੇ ਅਜਨਾਲੇ ਤੋਂ, ਉਹ ਅੰਮ੍ਰਿਤਸਰ ਸੈਸ਼ਨਸ ਕੋਰਟ ਪਹੁੰਚ ਚੁੱਕੇ ਹੈ ਜੀ।
ਜੀ।
ਜੀ, ਤੇ ਇਹਦੇ ਵਿੱਚ ਜ਼ਮਾਨਤ ਤੱਕ ਦੀ ਅਰਜ਼ੀ ਕਦੋਂ ਤੱਕ ਲਗਾਈ ਜਾ ਸਕਦੀ?
ਤੇ ਉੱਥੇ ਵੀ ਜੋ ਹਾਂ, ਜ਼ਮਾਨਤ ਦਾ ਇਦਾਂ ਜੀ ਭਾਈ ਸਾਹਿਬ, ਉਹਨਾਂ ਨੇ ਹੁਣ ਜੋ ਜੱਜ ਸਾਹਿਬ ਨੇ ਚਲਾਨ ਕਲੱਬ ਕਰ ਦਿੱਤਾ, ਜੋ ਪਹਿਲਾਂ ਦੋ ਸਿੰਘ ਨੇ ਨਾ ਅੰਮ੍ਰਿਤਸਰ ਜੇਲ੍ਹ 'ਚ 30-35 ਬੰਦੇ ਅਜਨਾਲਾ ਕੇਸ, ਉਹਨਾਂ ਨਾਲ ਕਲੱਬ ਕਰ ਦਿੱਤਾ।
ਜੀ ਜੀ।
ਉਹਨਾਂ 'ਚੋਂ ਇੱਕ ਜਿਹੜੀ ਜ਼ਮਾਨਤ ਹੈ ਗੁਰਜੋਤ ਸਿੰਘ ਦੀ, ਉਹ ਮਾਨਯੋਗ ਸੁਪਰੀਮ ਕੋਰਟ 'ਚ ਪੈਂਡਿੰਗ ਹੈ ਜੀ। ਉਸ ਦੀ ਛੇਤੀ ਜੋ ਸੁਣਵਾਈ ਦੀ ਤਰੀਕ ਨਿਕਲਣੀ ਹੈ ਤੇ ਮੈਨੂੰ ਲੱਗਦਾ ਇਸ ਵਾਰੀ ਜੋ ਖੁਸ਼ਖਬਰੀ ਆਊਗੀ ਤੇ ਉਹਨਾਂ ਦੀ ਜ਼ਰੂਰ ਸਾਨੂੰ ਉਮੀਦ ਹੈ ਮਾਨਯੋਗ ਸੁਪਰੀਮ ਕੋਰਟ ਤੋਂ ਵੀ ਸਾਡੇ ਸਿੰਘਾਂ ਦੀ ਰਿਹਾਈ ਹੋਊਗੀ ਜੀ।
ਜੇ ਉਹਨਾਂ ਦੀ ਇੱਕ ਦੀ ਜ਼ਮਾਨਤ ਹੋ ਜਾਂਦੀ ਤਾਂ ਉਸੇ ਬਿਹਾਫ ਦੇ ਉੱਤੇ ਦੂਜਿਆਂ ਨੂੰ ਫਿਰ ਆਸਾਨੀ ਹੈ ਜੀ।
ਉਸੇ ਬਿਹਾਫ ਤੇ ਫਿਰ ਬਾਕੀ ਸਿੰਘ ਵੀ ਬਾਹਰ ਆ ਜਾਣਗੇ। ਡਿਲੇ ਬਹੁਤ ਜ਼ਿਆਦਾ ਟਰਾਇਲ ਦੇ ਵਿੱਚ, ਤੁਸੀਂ ਦੇਖੋ ਜੀ ਅਜੇ ਤੱਕ ਕਿੰਨੇ 125 ਗਵਾਹ ਨੇ, 60 ਕੇ 70 ਹੋਏ ਨੇ ਜੀ। ਹੁਣ ਉਹ ਦੁਬਾਰਾ ਕਰਾਉਣਗੇ ਕਿਉਂਕਿ ਜਿਹੜੇ ਨਵੇਂ ਬੰਦੇ ਡਿਬਰੂਗੜ੍ਹ ਲਿਆਂਦੇ ਨੇ ਉਹਨਾਂ ਦਾ ਫਿਰ ਤੋਂ ਕੇਸ ਚਲਾਉਣਾ ਹੈ ਜੀ। ਇੱਕੋ ਹੀ ਕੇਸ ਕਰ ਦਿੱਤਾ।
ਇਹ ਗਵਾਹ ਸਰਕਾਰ ਸਾਈਡ ਤੋਂ ਆ ਜੀ 125 ਜਾਂ ਆਪਣੇ?
ਇਹ ਸਰਕਾਰ ਵੱਲੋਂ ਇਹ ਪੁਲਿਸ ਮੁਲਾਜ਼ਮ ਨੇ ਸਾਰੇ ਜੀ, ਐਸਐਸਪੀ ਤੁਸੀਂ ਲਾ ਲਓ ਵੀ ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ, ਮੈਨੂੰ ਜੋ ਅੰਮ੍ਰਿਤਸਰ ਦੇ ਵਕੀਲ ਸਾਹਿਬਾਨਾਂ ਨੇ ਦੱਸਿਆ ਜੋ ਕੇਸ ਦੀ ਪੈਰਵੀ ਕਰ ਰਹੇ ਨੇ, ਵੀ ਜੋ ਉਸ ਸਮੇਂ ਦੇ ਤਤਕਾਲੀ ਐਸਐਸਪੀ ਸਨ ਸਤਿੰਦਰ ਸਿੰਘ, ਉਹਨਾਂ ਨੂੰ ਵੀ ਕਾਫੀ ਸੰਮਨ ਗਏ ਹੈ, ਪਰ ਉਹ ਕਾਫੀ ਸਮੇਂ ਤੋਂ ਗਵਾਹੀ ਰਿਕਾਰਡ ਨਹੀਂ ਕਰਨ ਆ ਰਹੇ।
ਜੀ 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 ਜੀ
ਹਾਲਾਂਕਿ ਮੈਨੂੰ ਇਹ ਥੱਲੜੇ ਵਕੀਲਾਂ ਨੇ ਗੱਲ ਦੱਸੀ ਹੈ, ਤਾਂ ਜੋ ਜਿਮਨੀ ਆਰਡਰ ਦੇਖ ਕੇ ਆਪਾਂ ਇਸ ਗੱਲ ਦੀ ਪੁਸ਼ਟੀ ਵੀ ਕਰ ਸਕਦੇ ਹੋਵਾਂਗੇ ਤੇ ਉਹ ਵੀ ਦੇਖਾਂਗੇ ਵੀ ਕਿਉਂ ਪੁਲਿਸ ਪ੍ਰਸ਼ਾਸਨ ਵੱਲੋਂ ਗਵਾਹੀ ਦੇਣ ਦੇ ਵਿੱਚ ਢਿੱਲ ਹੋ ਰਹੀ ਹੈ ਜੀ।
ਜੀ। ਇਹ ਢਿੱਲ ਦਾ ਕਾਰਨ ਤੁਸੀਂ ਕੀ ਸਮਝਦੇ ਹੋ ਜੀ, ਕੀ ਹੋ ਸਕਦਾ?
ਦੇਖੋ, ਢਿੱਲ ਦਾ ਕਾਰਨ ਇਹ ਹੈ ਵੀ ਜਾਣ ਕੇ ਬੰਦੇ ਨੂੰ ਅੰਦਰ ਰੱਖਿਆ ਜਾ ਸਕੇ, ਉਹਨਾਂ ਦੀ ਜ਼ਮਾਨਤਾਂ ਨਾ ਹੋ ਸਕਣ ਜੀ।
ਹੂੰ।
ਇਹੀ ਹੋ ਸਕਦਾ ਵੀ 2.5-2.5 ਸਾਲ ਹੈ ਵੀ ਜਾਣ ਬੁੱਝ ਕੇ ਇੰਨਾ ਜ਼ਿਆਦਾ ਕਿਸੇ ਨੂੰ ਕੋਈ ਸੋਟੀ ਡਾਂਗ ਤੱਕ ਨਹੀਂ ਮਾਰੀ ਕਿਸੇ ਨੇ। ਹੁਣ ਜੋ ਉਸ ਸਮੇਂ ਦੇ ਜੋ ਡੀਐਸਪੀ ਸੀ, ਜਿਹਨੂੰ ਕਿਸੇ ਨੂੰ ਕੋਈ ਚਲਾਵਾ ਰੋੜਾ ਵੱਟਾ ਵੀ ਮਾਰਿਆ, ਤੇ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਦਾ ਕੀ ਕਸੂਰ ਆ?
ਜੀ।
ਉਹਨਾਂ ਦੀ ਤਾਂ ਕੋਈ ਡਾਂਗ ਵਾਲੀ ਕੋਈ ਵੀਡੀਓ ਵੀ ਹੈ ਨਹੀਂ ਜੀ, ਕੋਈ ਸੋਟੀ ਵਾਲੀ ਹੋਵੇ।
ਠੀਕ ਹੈ ਜੀ।
ਹਾਂਜੀ,
ਚਲੋ, ਬਹੁਤ ਸ਼ੁਕਰੀਆ ਜੀ ਜਾਣਕਾਰੀ ਦੇਣ ਲਈ।
ਸ਼ੁਕਰੀਆ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।